ਹੁਣ wrestler vinesh phogat ਵੱਲੋਂ ਖੇਡ ਰਤਨ ਵਾਪਸ ਕਰਨ ਦਾ ਐਲਾਨ ਕੀਤਾ ਗਿਆ ਹੈ ਔਰ vinesh phogat ਨੇ ਕਿਹਾ ਹੈ ਕਿ ਮੈਂ ਆਪਣਾ ਖੇਡ ਰਤਨ ਪੁਰਸਕਾਰ ਵਾਪਸ ਕਰ ਰਹੀ ਹਾਂ। vinesh phogat ਨੇ ਪ੍ਰਧਾਨ ਮੰਤਰੀ ਨੂੰ ਬਕਾਇਦਾ ਇੱਕ ਚਿੱਠੀ ਲਿਖੀ ਹੈ ਔਰ ਚਿੱਠੀ ਦੇ ਵਿੱਚ ਆਪਣਾ ਗੁੱਸਾ ਜ਼ਾਹਿਰ ਕੀਤਾ ਹੈ ਔਰ ਉਹਨਾਂ ਕਿਹਾ ਕਿ ਇਸ ਹਾਲਤ 'ਚ ਪਹੁੰਚਾਉਣ ਲਈ ਤਾਕਤਵਰ ਦਾ ਧੰਨਵਾਦ। ਬਜਰੰਗ ਪੂਨੀਆ ਤੋਂ ਬਾਅਦ vinesh phogat ਵੱਲੋਂ ਐਲਾਨ ਕੀਤਾ ਗਿਆ ਹੈ। ਬਜਰੰਗ ਪੂਨੀਆ ਪਹਿਲਾਂ ਹੀ ਆਪਣਾ ਪਦਮ ਸ਼੍ਰੀ ਵਾਪਸ ਕਰ ਚੁੱਕੇ ਨੇ ਔਰ ਰੈਸਲਰ ਸਾਕਸ਼ੀ ਮਲਿਕ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਚੁੱਕੇ ਨੇ ਔਰ ਹੁਣ vinesh phogat ਨੇ ਆਪਣਾ ਜਿਹੜਾ ਮੈਡਲ ਹੈ ਉਹ ਵਾਪਸ ਕਰਨ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕੁਸ਼ਤੀ ਸੰਘ ਦੀ ਇੱਕ ਚੋਣ ਹੋਈ ਸੀ। ਚੋਣ ਦੇ ਵਿੱਚ ਸੰਜੇ ਸਿੰਘ ਦੇ ਪ੍ਰਧਾਨ ਚੁਣੇ ਜਾਣ ਤੇ ਇਹਨਾਂ ਰੈਸਲਰਸ ਨੂੰ ਇਤਰਾਜ਼ ਹੈ ਔਰ ਇਤਰਾਜ਼ ਜਤਾਉਂਦਿਆਂ ਸਾਕਸ਼ੀ ਮਲਿਕ ਨੇ ਕੁਸ਼ਤੀ ਛੱਡਣ ਦਾ ਉਸੇ ਮੌਕੇ ਹੀ ਐਲਾਨ ਕਰ ਦਿੱਤਾ ਸੀ। ਇਸ ਤੋਂ ਬਾਅਦ ਬਜਰੰਗ ਪੂਨੀਆ ਨੇ ਵੀ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਆਪਣੇ ਪਦਮ ਸ਼੍ਰੀ ਅਵਾਰਡ ਰੱਖ ਦਿੱਤੇ ਸੀ। ਹਾਲਾਂਕਿ ਖੇਡ ਮੰਤਰਾਲੇ ਨੇ ਨਵੇਂ ਬਣੇ ਕੁਸ਼ਤੀ ਸੰਘ ਨੂੰ ਸਸਪੈਂਡ ਕਰ ਦਿੱਤਾ ਹੈ। ਪਟਿਆਲਾ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਕੀਤੀ ਮੀਟਿੰਗ। ਚੱਲ ਰਹੇ ਕੰਮਾਂ ਦੀ ਲਈ ਰਿਪੋਰਟ, ਬੋਲੇ ਬਹੁਤ ਜਲਦ ਹੋਰ ਵਿਕਾਸ ਪ੍ਰੋਜੈਕਟਾਂ ਦੀ ਕਰਨ ਜਾ ਰਹੇ ਹਾਂ ਸ਼ੁਰੂਆਤ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਨੂੰ ਮਿਲਿਆ ਐਸਜੀਪੀਸੀ ਦਾ ਵਫਦ। ਪਰਿਵਾਰ ਤੋਂ ਜਥੇਦਾਰ ਕੌਂਕੇ ਦੇ ਮਾਮਲੇ ਬਾਰੇ ਲਈ ਜਾਣਕਾਰੀ। ਅਕਾਲ ਤਖਤ ਸਾਹਿਬ ਨੇ ਪੁਰਾਣੀ ਰਿਪੋਰਟ ਦਾ ਲਿਆ ਹੈ ਨੋਟਿਸ। ਜਥੇਦਾਰ ਨੇ ਐਸਜੀਪੀਸੀ ਨੂੰ ਮਾਮਲੇ 'ਚ ਕਾਰਵਾਈ ਕਰਨ ਦੇ ਦਿੱਤੇ ਨੇ ਆਦੇਸ਼। ਤਲਵੰਡੀ ਸਾਬੋ 'ਚ ਇੱਕ ਯੂਨੀਵਰਸਿਟੀ ਦੀ ਵਿਦਿਆਰਥਣ ਨੇ ਫਾਹਾ ਲਾ ਕੇ ਦਿੱਤੀ ਜਾਨ। ਪਿੰਡ ਦਾ ਇੱਕ ਮੁੰਡਾ ਫੋਨ ਕਰਕੇ ਕਰਦਾ ਸੀ ਪਰੇਸ਼ਾਨ। ਹਰਿਆਣਾ 'ਚ ਸਿਰਸਾ ਦੇ ਪਿੰਡ ਡਿੰਗ ਮੰਡੀ ਦੀ ਰਹਿਣ ਵਾਲੀ ਸੀ ਕੁੜੀ। ਤਰਨਤਾਰਨ ਦੇ ਪਿੰਡ ਫਤਿਹਾਬਾਦ 'ਚ ਮੰਡੀ ਸਬਜ਼ੀ ਵੇਚਣ ਆਏ ਕਿਸਾਨ ਤੇ ਫਾਇਰਿੰਗ। ਫਾਇਰਿੰਗ ਕਰ ਫਰਾਰ ਹੋਇਆ ਹਮਲਾਵਰ। ਵਾਲ-ਵਾਲ ਬਚੀ ਕਿਸਾਨ ਦੀ ਜਾਨ। ਤਸਵੀਰਾਂ ਸੀਸੀਟੀਵੀ 'ਚ ਕੈਦ। ਲੁਧਿਆਣਾ ਦੇ ਢੰਡਾਰੀ ਇਲਾਕੇ 'ਚ ਨੌਜਵਾਨ ਦਾ ਬੇਰਹਿਮੀ ਨਾਲ ਕਤਲ। ਤੇਜ਼ਧਾਰ ਹਥਿਆਰਾਂ ਨਾਲ ਉਤਾਰਿਆ ਮੌਤ ਦੇ ਘਾਟ। ਵੱਡੇ ਭਰਾ ਦੇ ਬਚਾਅ 'ਚ ਆਇਆ ਸੀ ਨੌਜਵਾਨ। ਕਪੂਰਥਲਾ ਦੇ ਨੌਜਵਾਨ ਦੀ ਇਟਲੀ 'ਚ ਮੌਤ। ਸੜਕ ਹਾਦਸੇ 'ਚ ਗਈ ਅਜੇ ਕੁਮਾਰ ਦੀ ਜਾਨ। 2 ਮਹੀਨੇ ਪਹਿਲਾਂ ਕਰਜ਼ਾ ਚੱਕ ਕੇ ਗਿਆ ਸੀ ਵਿਦੇਸ਼। ਪਰਿਵਾਰ ਨੇ ਮ੍ਰਿਤਕ ਦੇ ਵਾਪਸ ਲਿਆਉਣ ਦੀ ਕੀਤੀ ਮੰਗ। ਮੋਗਾ 'ਚ ਕੋਟਕਪੂਰਾ ਬਾਈਪਾਸ ਫਲਾਈਓਵਰ ਤੇ ਵਾਪਰਿਆ ਹਾਦਸਾ। ਟਰੱਕ ਨੇ ਅੱਗੇ ਜਾ ਰਹੀ ਰੇਤੇ ਨਾਲ ਭਰੀ ਟਰਾਲੀ ਨੂੰ ਮਾਰੀ ਟੱਕਰ। ਟਰੈਕਟਰ ਸਵਾਰ ਫਲਾਈਓਵਰ ਤੋਂ ਡਿੱਗਿਆ ਥੱਲੇ। ਮੋਹਾਲੀ ਏਅਰਪੋਰਟ ਰੋਡ ਤੇ ਵਾਪਰਿਆ ਦਰਦਨਾਕ ਹਾਦਸਾ। ਟਿੱਪਰ ਨੇ ਐਕਟਿਵਾ ਸਵਾਰ ਪਤੀ ਪਤਨੀ ਨੂੰ ਮਾਰੀ ਟੱਕਰ, ਦੋਵਾਂ ਦੀ ਮੌਕੇ ਤੇ ਮੌਤ। ਪਟਿਆਲਾ 'ਚ ਦੇਰ ਰਾਤ ਧੁੰਦ ਕਰਕੇ ਵਾਪਰਿਆ ਭਿਆਨਕ ਸੜਕ ਹਾਦਸਾ। ਕੈਂਟਰ ਤੇ ਟਰੈਕਟਰ ਵਿਚਾਲੇ ਜ਼ਬਰਦਸਤ ਟੱਕਰ, ਵਾਹਨਾਂ ਦੇ ਉੱਡੇ ਪਰਖੱਚੇ। ਬਠਿੰਡਾ ਦੇ ਹਾਜ਼ੀ ਰਤਨ ਚੌਂਕ 'ਚ ਬੇਕਾਬੂ ਹੋਇਆ ਇੱਕ ਟਰੱਕ। ਰੈੱਡ ਲਾਈਟ ਤੇ ਖੜੀਆਂ 4 ਕਾਰਾਂ ਨੂੰ ਮਾਰੀ ਟੱਕਰ। ਹਾਦਸੇ 'ਚ ਨੁਕਸਾਨੀਆਂ ਗਈਆਂ ਸਾਰੀਆਂ ਗੱਡੀਆਂ। ਕਰਨਾਲ ਦੇ ਪਿੰਡ ਕੋਹੜ ਦੇ ਨੌਜਵਾਨ ਦੀ ਅਮਰੀਕਾ ਦੇ ਟੈਕਸਸ 'ਚ ਸੜਕ ਹਾਦਸੇ 'ਚ ਮੌਤ। ਦਰਖਤ ਨਾਲ ਟਕਰਾਈ ਕਾਰ। 1.5 ਸਾਲ ਪਹਿਲਾਂ ਗਿਆ ਸੀ ਅਮਰੀਕਾ।
ਜਲੰਧਰ 'ਚ ਚੋਰਾਂ ਦੇ ਹੌਸਲੇ ਬੁਲੰਦ, ਗੱਡੀਆਂ 'ਚ ਚੋਰ ਵਾਰਦਾਤਾਂ ਨੂੰ ਦੇ ਰਹੇ ਨੇ ਅੰਜਾਮ। ਸੀਸੀਟੀਵੀ ਆਈ ਸਾਹਮਣੇ। ਵੀਡੀਓ 'ਚ ਬਲੈਰੋ ਸਵਾਰ ਬਦਮਾਸ਼ਾਂ ਨੇ ਸਾਈਕਲ ਸਵਾਰ ਨੂੰ ਪਾਇਆ ਘੇਰਾ, ਕੀਤੀ ਲੁੱਟ। ਜਲੰਧਰ ਦੇ ਮਾਤਾ ਵੈਸ਼ਨੋ ਦੇਵੀ ਮੰਦਿਰ 'ਚ ਚੋਰਾਂ ਨੇ ਬਣਾਇਆ ਨਿਸ਼ਾਨਾ, ਗੋਲਕ 'ਚੋਂ 40,000 ਦੀ ਨਕਦੀ ਚੋਰੀ, ਮੰਦਿਰ ਦੇ ਪੁਜਾਰੀ ਨੇ ਪੁਲਿਸ ਨੂੰ ਦਿੱਤੀ ਸੂਚਨਾ। ਲੁਧਿਆਣਾ ਘੰਟਾ ਘਰ ਦੇ ਕੋਲ ਬਣੇ ਫਲਾਈਓਵਰ ਤੇ ਸੈਲਫੀ ਲੈ ਰਹੇ ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਕਾਬੂ। ਐਕਸੀਡੈਂਟ ਜ਼ੋਨ ਹੋਣ ਕਰਕੇ ਫੋਟੋ ਖਿੱਚਣ ਦੀ ਮਨਾਹੀ, ਵਾਰ-ਵਾਰ ਚੇਤਾਵਨੀ ਦੇਣ ਦੇ ਬਾਵਜੂਦ ਨਹੀਂ ਹਟ ਰਹੇ ਨੌਜਵਾਨ। ਜਲਾਲਾਬਾਦ 'ਚ ਬੀਐਸਐਫ ਨੇ ਸਰਹੱਦ ਤੇ ਡਰੋਨ ਜ਼ਰੀਏ ਭੇਜੀ ਗਈ 2 ਕਿਲੋ ਹੈਰੋਇਨ ਕੀਤੀ ਜ਼ਬਤ, ਇਲਾਕੇ ਚਲਾਇਆ ਸਰਚ ਆਪਰੇਸ਼ਨ। ਧੁੰਦ ਦਾ ਫਾਇਦਾ ਚੱਕਣ ਦੀ ਫਿਰਾਕ ਸਨ ਤਸਕਰ। ਗੁਰਦਾਸਪੁਰ ਪ੍ਰਸ਼ਾਸਨ ਦਾ ਚੱਲਿਆ ਪੀਲਾ ਪੰਜਾ, ਦੁਕਾਨਦਾਰਾਂ ਵੱਲੋਂ ਕੀਤੇ ਨਜਾਇਜ਼ ਕਬਜ਼ੇ ਹਟਵਾਏ, ਬਾਹਰ ਲੱਗੇ ਸਮਾਨ ਨੂੰ ਵੀ ਕੀਤਾ ਜ਼ਬਤ। ਬਠਿੰਡਾ ਪੁਲਿਸ ਨੇ ਦਾ ਕਿੰਗ ਸਪਾ ਸੈਂਟਰ 'ਚ ਮਾਰੀ ਰੇਡ, ਦੇਹ ਵਪਾਰ ਦਾ ਧੰਦਾ ਕਰਨ ਦੇ ਇਲਜ਼ਾਮਾਂ ਹੇਠ ਕੀਤੀ ਕਾਰਵਾਈ, 6 ਲੋਕਾਂ ਨੂੰ ਲਿਆ ਹਿਰਾਸਤ 'ਚ, 2 ਮਹਿਲਾਵਾਂ ਵੀ ਸ਼ਾਮਿਲ। ਸੋਨੀਪਤ ਦੇ ਪਿਗਾਨ ਟੋਲ ਪਲਾਜ਼ਾ ਤੇ ਹੋਇਆ ਜ਼ਬਰਦਸਤ ਹੰਗਾਮਾ, ਟੋਲ ਕਰਮੀਆਂ ਨੇ ਕਾਰ ਸਵਾਰ ਨੌਜਵਾਨ ਦੀ ਕੀਤੀ ਕੁੱਟਮਾਰ, 3 ਟੋਲ ਕਰਮੀਆਂ ਨੂੰ ਨੌਕਰੀ ਤੋਂ ਹਟਾਇਆ। ਬੀਐਸਐਫ ਨੇ ਪੰਜਾਬ 'ਚ 1 ਸਾਲ ਅੰਦਰ ਫੜੇ 100 ਪਾਕਿਸਤਾਨੀ ਡਰੋਨ, ਕਈ ਨਸ਼ਾ ਤਸਕਰ ਵੀ ਗ੍ਰਿਫਤਾਰ। ਬੀਐਸਐਫ ਨੇ ਸਖਤ ਪਹਿਰੇ ਨਾਲ ਨਾਪਾਕ ਕੋਸ਼ਿਸ਼ਾਂ ਕੀਤੀਆਂ ਨਾਕਾਮ। ਫਰਾਂਸ 'ਚ 3 ਦਿਨ ਰੋਕੇ ਜਾਣ ਤੋਂ ਬਾਅਦ ਜਹਾਜ਼ ਪਰਤਿਆ ਮੁੰਬਈ। ਅੱਜ ਤੜਕੇ ਮੁੰਬਈ ਏਅਰਪੋਰਟ ਤੇ ਹੋਇਆ ਲੈਂਡ। ਦੁਬਈ ਤੋਂ ਨਿਕਾਰਾਗੁਆ ਜਾ ਰਹੇ ਜਹਾਜ਼ ਨੂੰ ਫਰਾਂਸ 'ਚ ਗਿਆ ਸੀ ਰੋਕਿਆ। ਜਹਾਜ਼ 'ਚ ਸਵਾਰ ਸਨ 303 ਯਾਤਰੀ। ਫਰਾਂਸ 'ਚ ਪੁੱਛਗਿੱਛ ਕਰਨ ਤੋਂ ਬਾਅਦ ਮੁੰਬਈ ਭੇਜਿਆ ਗਿਆ ਜਹਾਜ਼। ਮਨੁੱਖੀ ਤਸਕਰੀ ਦੇ ਸ਼ੱਕ 'ਚ ਕੀਤੇ ਗਏ ਸਵਾਲ ਜਵਾਬ। ਲੈਫਟੀਨੈਂਟ ਕਰਨਲ ਕਰਨਵੀਰ ਸਿੰਘ ਨੱਤ ਦਾ ਜਲੰਧਰ 'ਚ ਕੀਤਾ ਗਿਆ ਅੰਤਿਮ ਸੰਸਕਾਰ। ਬੇਟੀ ਗੁਰਨੀਤ ਕੌਰ ਨੇ ਪਿਤਾ ਦੀ ਚਿਖਾ ਨੂੰ ਵਿਖਾਈ ਅਗਨੀ। 8 ਸਾਲ ਕੋਮਾ ਨਾਲ ਜੂਝਣ ਤੋਂ ਬਾਅਦ ਜ਼ਿੰਦਗੀ ਦੀ ਜੰਗ ਹਾਰ ਗਏ ਸਨ ਕਰਨਵੀਰ। ਹਰਿਆਣਾ ਕਮੇਟੀ ਦੀ ਵੋਟਰ ਲਿਸਟ 'ਚ ਗੈਰ ਸਿੱਖਾਂ ਦੀ ਫਰਜ਼ੀ ਤਰੀਕੇ ਨਾਲ ਵੋਟ ਬਣਾਉਣ ਦੇ ਮਾਮਲੇ ਨੇ ਫੜਿਆ ਤੂਲ। ਕੈਥਲ ਦੇ ਨੀਮ ਸਾਹਿਬ ਗੁਰਦੁਆਰੇ 'ਚ ਹੋਈ ਬੈਠਕ। ਐਸਜੀਪੀਸੀ ਦੇ ਸਾਬਕਾ ਮੈਂਬਰਾਂ ਨੇ ਤਹਿਸੀਲਦਾਰ ਨੂੰ ਦਿੱਤਾ ਮੈਮੋਰੰਡਮ। ਨਾਭਾ ਤੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਬੱਸ ਰਵਾਨਾ। ਹਲਕਾ ਵਿਧਾਇਕ ਦੇਵ ਮਾਨ ਦੀ ਅਗਵਾਈ ਦੇ ਵਿੱਚ ਗਈ ਬੱਸ, ਭਜਨ ਗਾ ਕੇ ਬੱਸ ਨੂੰ ਤੋਰਿਆ ਗਿਆ। ਲੁਧਿਆਣਾ 'ਚ ਤੀਰਥ ਯਾਤਰਾ ਸਕੀਮ ਤਹਿਤ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਬੱਸ ਨੂੰ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਸ਼੍ਰੀ ਖਾਟੂ ਸ਼ਾਮ ਦੇ ਦਰਸ਼ਨ ਕਰਨਗੇ ਸ਼ਰਧਾਲੂ। ਦਿੱਲੀ 'ਚ ਵੀਰ ਬਾਲ ਦਿਵਸ ਸਮਾਗਮ 'ਚ ਪੀਐਮ ਮੋਦੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਨਮਨ। ਬੋਲੇ, ਅੱਜ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ ਹੋਏਗਾ। ਧਾਰਮਿਕ ਆਗੂਆਂ ਤੇ ਸੰਸਥਾਵਾਂ ਨੂੰ ਅਪੀਲ, ਨਸ਼ੇ ਦੇ ਖਿਲਾਫ ਚਲਾਓ ਜਾਗਰੂਕਤਾ ਮੁਹਿੰਮ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਨਮਨ।